ਹਾਂਜੀ ਦੋਸਤੋ, ਅੱਜ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ gurudwara sohiana sahib ਜੀ, ਜਿੱਥੇ ਸਾਹਿਬ ਸ੍ਰੀ ਗੁਰੂ ਗੁਰੂ ਤੇਗ ਬਹਾਦਰ ਜੀ ਨੌਵੇਂ ਪਾਤਸ਼ਾਹ ਜੀ ਨੇ ਆਪਣਾ ਕਰੀਰ ਦੇ ਨਾਲ ਘੋੜਾ ਬੰਨਿਆ ਸੀਗਾ ਜੀ। ਤੇ ਉਸ ਜਗ੍ਹਾ ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ, ਦਰਸ਼ਨ ਕਰਵਾਉਂਦੇ ਹਾਂ। ਵੀਡੀਓ ਨਾਲ ਬਣੇ ਰਹੋ ਜੀ। ਦੋ ਕਿਲੋਮੀਟਰ ਦੀ ਦੂਰੀ ਤੇ ਆ ਜੀ gurudwara sahib. ਹਾਂਜੀ, ਆਪਾਂ gurudwara sahib ਜੀ ਦੇ ਮੇਨ ਗੇਟ ਤੇ ਐਂਟਰੀ ਕਰ ਲਈ ਆ ਜੀ, ਤੇ ਆਪਾਂ ਲੈ ਕੇ ਚੱਲਾਂਗੇ ਜੀ ਤੁਹਾਨੂੰ ਅੰਦਰ, gurudwara sahib ਜੀ ਦੇ ਦਰਸ਼ਨ ਕਰਵਾਉਂਦੇ ਆ ਦਰਬਾਰ ਸਾਹਿਬ ਜੀ ਦੇ। ਦੋਸਤੋ, ਵੀਡੀਓ ਨਾਲ ਬਣੇ ਰਹੋ ਜੀ। ਇਹ gurudwara sahib ਜੀ ਦਾ ਇਤਿਹਾਸ ਆ ਜੀ, gurudwara sohiana ਪਾਤਸ਼ਾਹੀ ਨੌਵੀਂ ਸਾਰਾ ਇਤਿਹਾਸ ਆ ਜੀ। ਤੁਸੀਂ ਮੇਰੀ ਵੀਡੀਓ ਦੇ ਵਿੱਚੋਂ ਕਲਿੱਪ ਕੱਟ ਕੇ ਜ਼ੂਮ ਕਰਕੇ ਵੀ ਇਤਿਹਾਸ ਪੜ੍ਹ ਸਕਦੇ ਹੋ gurudwara sahib ਜੀ ਦਾ। ਤੇ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਅੱਗੇ ਉਹ ਕਰੀਰ ਦਾ ਦਰਖਤ ਵੀ ਦਿਖਾਵਾਂਗੇ ਜੀ। ਉਹ ਦਰਖਤ ਦਿਖਾਉਂਦੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ, ਜਿੱਥੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣਾ ਘੋੜਾ ਬੰਨਿਆ ਸੀਗਾ ਜੀ ਤੇ ਛੱਪੜੀ ਦੇ ਵਿੱਚ ਪੰਜ ਇਸ਼ਨਾਨਾ ਕਰਿਆ ਸੀਗਾ ਜੀ ਤੇ ਦੁਪਹਿਰਾ ਕੱਟਿਆ। ਤੇ ਉੱਥੇ ਅੱਜ ਉਸੇ ਜਗ੍ਹਾ ਤੇ ਸਰੋਵਰ ਬਣਿਆ ਹੋਇਆ ਜੀ। ਦਿਖਾਉਂਦੇ ਹਾਂ, ਦਰਸ਼ਨ ਕਰਵਾਉਂਦੇ ਹਾਂ, ਵੀਡੀਓ ਨਾਲ ਬਣੇ ਰਹੋ ਜੀ। ਲਓ ਜੀ, ਪਰਮਾਤਮਾ ਦੇ ਰੰਗ ਦੇਖੋ, gurudwara sahib ਐਂਟਰੀ ਕਰਦੇ ਹੀ ਬਰਸਾਤ ਸ਼ੁਰੂ ਹੋ ਗਈ ਆ। ਦੇਖੋ ਹਲਕੀ ਹਲਕੀ ਤੁਸੀਂ ਦੇਖ ਸਕਦੇ ਹੋ। ਬਹੁਤ ਜ਼ਿਆਦਾ ਗਰਮੀ ਸੀਗੀ ਜੀ ਤੇ ਬੱਦਲ ਹੋ ਗਏ ਆ ਜੀ, ਮੀਂਹ ਪੈਣਾ ਸ਼ੁਰੂ ਹੋ ਗਿਆ ਵਾ gurudwara sahib 'ਚ ਐਂਟਰੀ ਕਰਦੇ ਹੀ। ਤੇ ਦੋਸਤੋ, ਕਰੋ ਤੁਸੀਂ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ। ਇਹ ਪੌੜੀਆਂ ਦੇ ਰਸਤੇ ਆਪਾਂ ਦਰਬਾਰ ਸਾਹਿਬ ਤੁਹਾਨੂੰ ਲੈ ਕੇ ਚੱਲਦੇ ਹਾਂ। ਸੰਗਤੋ, ਵੀਡੀਓ ਨਾਲ ਬਣੇ ਰਹੋ ਜੀ, ਦਰਸ਼ਨ ਕਰਵਾਉਣੇ ਆਪਾਂ ਤੁਹਾਨੂੰ, ਜਿੱਥੇ ਨੌਵੇਂ ਪਾਤਸ਼ਾਹ ਜੀ ਨੇ ਆਪਣਾ ਘੋੜਾ ਕਰੀਰ ਦੇ ਦਰਖਤ ਨਾਲ ਬੰਨਿਆ ਸੀਗਾ ਜੀ। ਉਸ ਜਗ੍ਹਾ ਦੇ ਵੀ ਆਪਾਂ ਤੁਹਾਨੂੰ ਅੱਗੇ ਵੀਡੀਓ 'ਚ ਦਰਸ਼ਨ ਕਰਵਾਉਂਦੇ ਹਾਂ ਜੀ। ਦੇਖੋ ਜੀ, ਕਿੰਨੇ ਪਿਆਰੇ ਫੁੱਲ ਬੂਟੇ ਲੱਗੇ ਹੋਏ ਨੇ gurudwara sahib ਜੀ ਦੇ ਮੇਨ ਐਂਟਰੀ ਗੇਟ ਦੇ ਉੱਪਰ। ਦਰਬਾਰ ਸਾਹਿਬ ਤੋਂ ਪਹਿਲਾਂ ਹੀ ਲੱਗੇ ਹੋਏ ਆ ਇਹ ਬੂਟੇ, ਤੁਸੀਂ ਦੇਖ ਸਕਦੇ ਹੋ।
ਲਓ ਜੀ, ਆਪਾਂ ਲੈ ਕੇ ਚੱਲਦੇ ਹਾਂ ਦਰਬਾਰ ਸਾਹਿਬ 'ਚ ਤੁਹਾਨੂੰ। ਦਰਸ਼ਨ ਕਰੋ ਸੰਗਤੋ ਤੇ ਆਪਣਾ ਜੀਵਨ ਸਫਲਾ ਕਰੋ। ਪਰਮਾਤਮਾ ਕਰੇ ਜੋ ਵੀ ਮੇਰੀ ਵੀਡੀਓ ਨੂੰ ਦੇਖ ਰਿਹਾ ਜੀ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਜੀ। ਲਓ ਜੀ, ਆਪਾਂ ਤੁਹਾਨੂੰ ਆਪਾਂ ਦਰਸ਼ਨ ਕਰਵਾ ਰਹੇ ਹਾਂ ਬੜੇ ਪਿਆਰ ਤੇ ਸਤਿਕਾਰ ਨਾਲ। ਦੋਸਤੋ, ਮੇਰੀ ਵੀਡੀਓ ਨੂੰ ਦੇਖੋ, ਦਰਸ਼ਨ ਕਰੋ ਤੇ ਆਪਣਾ ਜੀਵਨ ਸਫਲਾ ਕਰੋ ਜੀ। ਦੋਸਤੋ, ਇਸ gurudwara sahib ਜੀ ਦੇ ਵਿੱਚ gurudwara sohiana sahib ਪਾਤਸ਼ਾਹੀ ਨੌਵੀਂ ਧੌਲਾ ਬਰਨਾਲਾ ਦੇ ਵਿੱਚ ਇਹ gurudwara sahib ਬਣਿਆ ਜੀ। adisar gurudwara sahib ਜਦੋਂ ਆਉਂਦੇ ਹੋ ਜੀ, adisar ਤੋਂ ਇਹ gurudwara sahib ਚਾਰ ਕਿਲੋਮੀਟਰ ਦੀ ਦੂਰੀ ਤੇ ਹੈ ਜੀ। ਮੇਨ ਜੀਟੀ ਰੋਡ ਦੇ ਉੱਪਰ ਇਹ gurudwara sahib ਬਣਿਆ ਜੀ। ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਮਾਲਵੇ ਦੇ ਪ੍ਰਚਾਰ ਦੌਰੇ ਦੌਰਾਨ ਸੰਗਤਾਂ ਨੂੰ ਤਾਰਦੇ ਹੋਏ ਗੁਰਦੁਆਰਾ adisar ਸਾਹਿਬ ਤੋਂ ਚੱਲ ਕੇ ਸਤਾਰਾਂ ਸੌ ਬਾਰਾਂ ਬਿਕਰਮੀ ਨੂੰ ਸੋਹੀਵਾਲ ਪਹੁੰਚੇ। ਇਸ ਸਥਾਨ ਤੇ ਗੁਰੂ ਜੀ ਨੇ ਕਰੀਰ ਨਾਲ ਘੋੜਾ ਬੰਨ੍ਹ ਕੇ ਛੱਪੜੀ ਵਿੱਚ ਪੰਜ ਇਸ਼ਨਾਨਾ ਕੀਤਾ ਸੀਗਾ ਜੀ। ਤੁਹਾਨੂੰ ਅੱਗੇ ਆਪਾਂ ਵੀਡੀਓ 'ਚ ਦਿਖਾਉਂਦੇ ਆ ਜੀ, ਉਸ ਛੱਪੜੀ ਦੀ ਜਗ੍ਹਾ ਤੇ ਹੁਣ ਸਰੋਵਰ ਬਣਿਆ ਹੋਇਆ ਹੈ ਜੀ। ਇਸੇ ਜਗ੍ਹਾ ਤੇ gurudwara sohiana sahib ਪਾਤਸ਼ਾਹੀ ਨੌਵੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਯਾਦ ਦੇ ਵਿੱਚ ਇਹ gurudwara sahib ਬਣਿਆ ਹੋਇਆ ਜੀ, ਜਿੱਥੇ ਉਹਨਾਂ ਨੇ ਆਪਣਾ ਘੋੜਾ ਕਰੀਰ ਦੇ ਦਰਖਤ ਨਾਲ ਬੰਨ੍ਹਿਆ ਸੀ। ਆਪਾਂ ਉਸ ਕਰੀਰ ਦੇ ਦਰਖਤ ਦੇ ਪੁਰਾਤਨ ਸਮੇਂ ਦੇ ਬਹੁਤ ਪੁਰਾਣਾ ਦਰਖਤ ਹੋ ਚੁੱਕਿਆ ਜੀ, ਉਸ ਦੇ ਦਰਸ਼ਨ ਵੀ ਆਪਾਂ ਤੁਹਾਨੂੰ ਵੀਡੀਓ 'ਚ ਅੱਗੇ ਕਰਾਉਂਦੇ ਆ ਜੀ। ਸੰਗਤਾਂ ਇਸ gurudwara sahib ਜੀ ਦੇ ਵਿੱਚ ਦੂਰ ਦੁਰਾਡੇ ਤੋਂ ਚੱਲ ਕੇ ਆਉਂਦੀਆਂ ਜੀ, ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਵੀ ਸੰਗਤਾਂ ਇਸ ਜਗ੍ਹਾ ਤੇ ਚੱਲ ਕੇ ਆਉਂਦੀਆਂ ਨੇ ਜੀ ਦਰਸ਼ਨ ਕਰਨ ਲਈ। ਲਓ ਜੀ, ਕਰੋ ਦਰਸ਼ਨ ਫਿਰ ਤੁਸੀਂ ਸਰੋਵਰ ਸਾਹਿਬ, ਜੋ ਪਹਿਲਾਂ ਇਹ ਛੱਪੜੀ ਹੁੰਦੀ ਸੀਗੀ ਜੀ, ਜਿੱਥੇ ਹੁਣ ਇਹ ਸਰੋਵਰ ਬਣਿਆ gurudwara sahib ਜੀ ਦੇ ਵਿੱਚ, ਜਿੱਥੇ ਨੌਵੇਂ ਪਾਤਸ਼ਾਹ ਜੀ ਨੇ ਪੰਜ ਇਸ਼ਨਾਨਾ ਕਰਿਆ ਸੀ ਤੇ ਆਪਣਾ ਦੁਪਹਿਰਾ ਕੱਟਿਆ ਸੀਗਾ ਜੀ। ਇਹ ਉਹੀ ਜਗ੍ਹਾ ਜਿਹੜੀ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਿਹਾ ਜੀ। ਹਲਕਾ ਹਲਕਾ ਮੀਂਹ ਪੈਣ ਲੱਗ ਗਿਆ ਜੀ, ਮੌਸਮ ਬਹੁਤ ਵਧੀਆ ਹੋ ਗਿਆ ਜੀ। ਪਰਮਾਤਮਾ ਦੇ ਰੰਗ ਦੇਖੋ, ਬਹੁਤ ਜ਼ਿਆਦਾ ਗਰਮੀ ਸੀਗੀ, ਬਹੁਤ ਹੀ ਠੰਡਾ ਮੌਸਮ ਕਰਤਾ ਪਰਮਾਤਮਾ ਨੇ। ਜੋ ਵੀ ਮੇਰੀ ਵੀਡੀਓ ਨੂੰ ਦੇਖ ਰਿਹਾ, ਪਰਮਾਤਮਾ ਕਰੇ ਉਹ ਦਿਨ ਦੁੱਗਣੀ ਰਾਤ ਚੌਗਣੀਆਂ ਤਰੱਕੀਆਂ ਕਰਨ ਜੀ ਹਮੇਸ਼ਾ। ਇਹ ਪਿਛਲੇ ਪਾਸਿਓਂ ਤੁਸੀਂ gurudwara sahib ਜੀ ਦਾ ਦੇਖ ਸਕਦੇ ਹੋ। Gurudwara sahib ਜੀ ਦੇ ਉੱਪਰ ਪੂਰਾ ਮਾਰਬਲ ਦਾ ਕੰਮ ਹੋਇਆ ਹੋਇਆ ਜੀ।
ਇਸ ਜੋ ਮੈਂ ਇਸ gurudwara sahib ਜੀ ਦੇ ਵਿੱਚ ਇਸ ਸਥਾਨ ਤੇ ਹਰ ਮਹੀਨੇ ਮੱਸਿਆ ਸੰਗਰਾਂਦ ਦਾ ਦਿਹਾੜਾ ਮਨਾਇਆ ਜਾਂਦਾ ਜੀ। ਮੱਸਿਆ ਤੇ ਸੰਗਰਾਂਦ ਵੀ ਇਸ gurudwara sahib ਜੀ ਦੇ ਹਰ ਮਹੀਨੇ ਮਨਾਇਆ ਜਾਂਦਾ ਹੈ ਜੀ। ਇਹ adisar gurudwara sahib ਜੀ ਤੋਂ ਮੈਂ ਦੁਬਾਰਾ ਫੇਰ ਦੱਸ ਰਿਹਾ ਜੀ, ਜੋ ਵੀ ਸੰਗਤ ਗੁਰਦੁਆਰਾ adisar ਸਾਹਿਬ ਆਉਂਦੀ ਆ ਤਾਂ ਇਸ gurudwara sahib ਜੀ ਦੇ ਵਿੱਚ ਵੀ ਜ਼ਰੂਰ ਦਰਸ਼ਨ ਕਰਨ ਆਇਓ ਸੰਗਤੋ ਤੇ ਆਪਣਾ ਜੀਵਨ ਸਫਲਾ ਕਰਿਓ। ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਦਿਖਾ ਰਿਹਾ ਜੀ। ਆਪਾਂ ਅੱਗੇ ਉਸ ਕਰੀਰ ਦਾ ਦਰਖਤ ਵੀ ਦਿਖਾਉਂਦੇ ਆ ਜੀ, ਜੋ ਗੁਰੂ ਸਾਹਿਬ ਜੀ ਨੇ ਆਪਣਾ ਘੋੜਾ ਬੰਨਿਆ ਸੀਗਾ ਜੀ। ਇਹ gurudwara sahib ਜੀ ਦਾ ਇਤਿਹਾਸ ਆ ਜੀ। ਤੁਸੀਂ ਮੇਰੀ ਵੀਡੀਓ ਚੋਂ ਕਲਿੱਪ ਕੱਟ ਕੇ ਜ਼ੂਮ ਕਰਕੇ ਆਰਾਮ ਨਾਲ ਪੜ੍ਹ ਸਕਦੇ ਹੋ ਜੀ। ਇਹ ਉਹ ਕਰੀਰ ਦਾ ਦਰਖਤ ਆ ਜੀ, ਸੰਗਤੋ ਕਰੋ ਦਰਸ਼ਨ, ਜਿੱਥੇ ਨੌਵੇਂ ਪਾਤਸ਼ਾਹ ਜੀ ਨੇ ਆਪਣਾ ਘੋੜਾ ਬੰਨਿਆ ਸੀਗਾ ਜੀ ਸਤਾਰਾਂ ਸੌ ਬਾਈ ਨੂੰ। ਲਓ ਜੀ, ਉਸ ਕਰੀਰ ਦੇ ਦਰਖਤ ਦੇ ਆਪਾਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਸੰਗਤਾਂ ਸਾਰੀਆਂ ਦਰਸ਼ਨ ਕਰਨ ਜੀ, ਬੜੇ ਪਿਆਰ ਤੇ ਸਤਿਕਾਰ ਨਾਲ ਬੈਠ ਕੇ ਦਰਸ਼ਨ ਕਰੋ ਉਸ ਕਰੀਰ ਦੇ ਦਰਖਤ ਦੇ, ਜੋ ਬਹੁਤ ਪੁਰਾਣੇ ਸਮੇਂ ਦਾ ਹੈ, ਜਿੱਥੇ ਗੁਰੂ ਸਾਹਿਬ ਜੀ ਨੇ ਆਪਣਾ ਘੋੜਾ ਬੰਨਿਆ ਸੀਗਾ ਜੀ। ਇਸ ਜਗ੍ਹਾ ਦੇ ਉੱਪਰ ਆਏ ਸੀਗੇ, ਇਸ ਧਰਤੀ ਨੂੰ ਭਾਗ ਲਾਇਆ ਜੀ ਗੁਰੂ ਜੀ ਨੇ। ਗੁਰਦੁਆਰਾ ਆੜੀ ਸਾਹਿਬ ਜੀ ਤੋਂ ਚੱਲਦੇ ਹੋਏ gurudwara sohiana sahib, ਇੱਥੇ ਗੁਰੂ ਜੀ ਨੇ ਇੱਥੇ ਇਸ ਪਵਿੱਤਰ ਕਰੀਰ ਨਾਲ ਆਪਣਾ ਘੋੜਾ ਬੰਨਿਆ ਸੀਗਾ ਜੀ। ਦਰਸ਼ਨ ਕਰਵਾ ਰਹੇ ਹਾਂ ਜੀ ਸੰਗਤੋ, ਦਰਸ਼ਨ ਕਰੋ ਬੜੇ ਪਿਆਰ ਤੇ ਸਤਿਕਾਰ ਨਾਲ ਬੈਠ ਕੇ ਜੀ। ਦੋਸਤੋ, ਜਿਨ੍ਹਾਂ ਦੋਸਤਾਂ ਨੇ ਮਿੱਤਰਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਉਹ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਤੇ ਦੋਸਤੋ, ਵੀਡੀਓ ਦੇ ਬਣਾਉਂਦੇ ਸਮੇਂ ਜੇ ਕੋਈ ਗਲਤੀ ਮਲਤੀ ਹੋ ਗਈ ਤਾਂ ਮਾਫ ਜ਼ਰੂਰ ਕਰਿਓ। ਆਪਾਂ ਇੱਦਾਂ ਹੀ ਤੁਹਾਡੇ ਲਈ ਰੋਜ਼ ਨਵੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ ਜੀ। ਬਸ ਤੁਹਾਡੇ ਸਾਥ ਦੀ ਲੋੜ ਆ ਆਪਾਂ ਨੂੰ। ਤੁਸੀਂ ਦੋਸਤੋ ਆਪਣਾ ਸਾਥ ਦਿਓ ਜੀ, ਆਪਾਂ ਇੱਦਾਂ ਹੀ ਤੁਹਾਡੇ ਲਈ ਰੋਜ਼ ਨਵੀਆਂ ਵੀਡੀਓ ਬਣਾਉਂਦੇ ਰਵਾਂਗੇ ਜੀ। ਤੇ ਵੀਡੀਓ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਦੋਂ ਤੁਸੀਂ ਚੈਨਲ ਨੂੰ ਮੇਰੇ ਨੂੰ ਸਬਸਕ੍ਰਾਈਬ ਕਰਦੇ ਹੋ ਤੇ ਨਾਲ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਆ ਕਰੋ, ਤਾਂ ਕਿ ਤੁਹਾਨੂੰ ਮੇਰੀਆਂ ਆਉਣ ਵਾਲੀਆਂ ਸਾਰੀਆਂ ਵੀਡੀਓ ਨਾਲ ਦੀ ਨਾਲ ਅਪਡੇਟ ਹੁੰਦੀਆਂ ਰਹਿਣ ਜੀ। ਆਪਾਂ ਰੋਜ਼ ਕੋਸ਼ਿਸ਼ ਕਰਦੇ ਹਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਆਈਏ ਜੀ। ਇੱਧਰ ਤੁਸੀਂ ਦੇਖ ਸਕਦੇ ਹੋ gurudwara sahib ਜੀ ਦਾ ਲੰਗਰ ਹਾਲ ਆ ਜੀ। ਤੇ ਮੌਸਮ ਇੰਨਾ ਕੁ ਵਧੀਆ ਹੋ ਗਿਆ, ਪਰਮਾਤਮਾ ਦੇ ਰੰਗ ਆ ਜੀ। ਤੇਰੇ ਰੰਗ ਨਿਆਰੇ ਦਾਤਿਆ, ਤੇਰੇ ਰੰਗ ਨਿਆਰੇ। ਦੇਖ ਸਕਦੇ ਹੋ gurudwara sahib ਜੀ ਦਾ ਇੱਧਰਲੇ ਪਾਸੇ ਆਪਾਂ ਤੁਹਾਨੂੰ ਵਿਊ ਦਿਖਾ ਰਹੇ ਹਾਂ ਜੀ। ਤੇ ਇੱਧਰਲੇ ਪਾਸੇ ਲੰਗਰ ਹਾਲ ਆ ਜੀ। ਵੀਰ ਭਾਂਡਿਆਂ ਦੀ ਸੇਵਾ ਕਰ ਰਿਹਾ, ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਤੇ ਦੇਖ ਸਕਦੇ ਹੋ ਤੁਸੀਂ gurudwara sahib ਜੀ ਦੇ ਵਿੱਚ ਇੱਕ ਕੱਚੀ ਕੰਧ ਵੀ ਬਣੀ ਹੋਈ ਆ, ਤੁਸੀਂ ਦੇਖ ਸਕਦੇ ਹੋ ਜੀ। ਇਹ ਪੁਰਾਣੇ ਸਮੇਂ ਦੀਆਂ ਕੰਧਾਂ ਨੇ gurudwara sahib ਜੀ ਦੇ ਵਿੱਚ, ਜੋ ਲਿਪੀਆਂ ਹੋਈਆਂ ਨੇ, ਮਿੱਟੀ ਦੇ ਨਾਲ ਲਿਪ ਕੇ ਬਣਾਈਆਂ ਨੇ। ਇਹ ਵੀ gurudwara sahib ਜੀ ਦੇ ਜਦੋਂ ਐਂਟਰੀ ਕਰਦੇ ਆ ਬਿਲਕੁਲ ਸਾਹਮਣੇ ਹੀ ਆ ਜੀ। ਪੁਰਾਣੇ ਸਮੇਂ ਦੀਆਂ ਕੰਧਾਂ ਇਹ ਲਿਪ ਕੇ ਬਣਾਈਆਂ ਨੇ ਜੀ ਕੰਧਾਂ। ਲਓ ਜੀ, ਥੋੜ੍ਹਾ ਜਿਹਾ ਆਪਾਂ ਤੁਹਾਨੂੰ ਦੂਰ ਤੋਂ ਦਿਖਾ ਰਹੇ ਹਾਂ gurudwara sahib ਜੀ ਦਾ ਸੀਨ ਤੇ ਠੰਡੀਆਂ ਠੰਡੀਆਂ ਹਵਾਵਾਂ ਚੱਲ ਰਹੀਆਂ gurudwara sahib ਜੀ ਦੇ ਵਿੱਚ। ਸੰਗਤਾਂ ਹੁੰਮ ਹੁਮਾ ਕੇ ਦੂਰ ਦੁਰਾਡੇ ਤੋਂ ਪਹੁੰਚ ਰਹੀਆਂ ਨੇ ਜੀ gurudwara sahib ਜੀ ਦੇ ਵਿੱਚ ਦਰਸ਼ਨ ਕਰਨ। ਤੁਸੀਂ ਵੀ ਸੰਗਤੋ ਜਦੋਂ ਗੁਰਦੁਆਰਾ adisar ਸਾਹਿਬ ਆਉਂਦੇ ਹੋ ਤਾਂ ਇਸ gurudwara sahib ਜੀ ਦੇ ਵਿੱਚ ਵੀ ਜ਼ਰੂਰ ਦਰਸ਼ਨ ਕਰਕੇ ਆਇਓ। ਇਸ gurudwara sahib ਜੀ ਦੇ ਵਿੱਚ ਨੌਵੇਂ ਪਾਤਸ਼ਾਹ ਜੀ ਨੇ ਆਪਣਾ ਘੋੜਾ ਕਰੀਰ ਦੇ ਦਰਖਤ ਨਾਲ ਬੰਨ੍ਹਿਆ ਸੀ, ਜੋ ਅੱਜ ਵੀ ਇਸ gurudwara sahib ਜੀ ਦੇ ਵਿੱਚ ਮੌਜੂਦ ਹੈ, ਜਿਹਦੇ ਆਪਾਂ ਤੁਹਾਨੂੰ ਪਹਿਲਾਂ ਦਰਸ਼ਨ ਕਰਵਾਏ ਜੀ ਉਸ ਦਰਖਤ ਦੇ। ਤੇ ਗੁਰੂ ਜੀ ਨੇ ਇੱਕ ਛੱਪੜੀ ਵਿੱਚ ਇਸ਼ਨਾਨ ਕਰਿਆ ਸੀਗਾ ਜੀ, ਪੰਜ ਇਸ਼ਨਾਨਾਂ ਕਰਿਆ ਸੀਗਾ ਤੇ ਆਪਣਾ ਦੁਪਹਿਰਾ ਇਸੇ ਜਗ੍ਹਾ 'ਤੇ ਕੱਟਿਆ ਸੀ ਗੁਰੂ ਜੀ ਨੇ। ਜੋ ਜਗ੍ਹਾ ਮੈਂ ਤੁਹਾਨੂੰ ਦਿਖਾ ਰਿਹਾ ਜੀ gurudwara sahib ਜੀ ਦੇ ਵਿੱਚ, ਇਹ ਉਹੀ ਜਗ੍ਹਾ ਵਾ। ਤੁਸੀਂ ਸੰਗਤੋ ਜ਼ਰੂਰ ਇਸ ਜਗ੍ਹਾ ਦੇ ਦਰਸ਼ਨ ਕਰਿਓ ਤੇ ਆਪਣਾ ਜੀਵਨ ਸਫਲਾ ਕਰਿਓ ਜੀ। gurudwara sahib ਜੀ ਦੇ ਵਿੱਚ ਇੱਕ ਪਾਰਕ ਵੀ ਹੈ ਜੀ, ਜੋ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਪਿਆਰੇ ਬੂਟੇ ਲੱਗੇ ਆ ਪਾਰਕ ਦੇ ਵਿੱਚ ਜੀ। ਬੂਟਿਆਂ ਦਾ ਵੀ ਬਹੁਤ ਜ਼ਿਆਦਾ ਧਿਆਨ ਰੱਖਿਆ ਗਿਆ gurudwara sahib ਜੀ ਦੇ ਵਿੱਚ। ਤੇ ਦੋਸਤੋ, ਆਪਾਂ ਹੁਣ ਤੁਹਾਨੂੰ ਮਿਲਾਂਗੇ ਜੀ ਕੱਲ੍ਹ ਨੂੰ, ਅਗਲੀ ਵੀਡੀਓ ਲੈ ਕੇ ਆਵਾਂਗੇ ਜੀ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਲਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਕੱਲ੍ਹ ਅਗਲੇ ਵਲੌਗ 'ਚ।